ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? This is Kamaldeep Singh, welcome back on my YouTube channel Australian Vibes. ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Australia ਬਾਰੇ, Australia ਦੀ ਲਾਈਫ ਬਾਰੇ, ਕਿੱਦਾਂ ਇੱਥੇ ਆਪਾਂ ਲਾਈਫ ਸਟਾਈਲ ਆ, ਕਿੱਦਾਂ ਕਿਹੜੀ ਕਿਹੜੀ ਚੀਜ਼ ਦੀ ਆਪਾਂ ਨੂੰ ਇੱਥੇ ਲੋੜ ਆ, ਜਾਂ ਕਿੱਦਾਂ ਲਾਈਕ ਜਿਹੜੇ ਮੇਰੇ ਭੈਣ ਭਰਾ ਆ ਰਹੇ ਆ, ਬਹੁਤ ਜਣਿਆਂ ਦਾ ਸੁਪਨਾ ਹੁੰਦਾ ਵੀ ਅਸੀਂ Australia ਜਾਈਏ, ਕੈਨੇਡਾ ਜਾਈਏ, ਅਮਰੀਕਾ ਜਾਈਏ, ਨਿਊਜ਼ੀਲੈਂਡ ਜਾਈਏ। Australia ਅੱਜ ਦੇ ਟਾਈਮ ਦੇ ਵਿੱਚ ਔਨ ਟੌਪ ਚੱਲ ਰਿਹਾ। ਕਿਉਂ ਚੱਲ ਰਿਹਾ ਆ? ਤੁਸੀਂ ਕਿੰਨੀ ਕਮਾਈ ਕਰ ਸਕਦੇ ਆ, ਤੁਸੀਂ ਕਿਹੜੇ ਸਕਿੱਲ ਦੀ ਤੁਹਾਨੂੰ ਲੋੜ ਆ, ਕਿਹੜੀ ਕਿਹੜੀ ਚੀਜ਼ਾਂ ਆਪਾਂ ਬੈਟਰ ਕਰ ਸਕਦੇ ਆ ਲਾਈਕ ਪਹਿਲਾਂ ਤੋਂ ਹੀ, because ਅਸੀਂ ਇੱਥੇ ਆਏ ਆ, ਅਸੀਂ ਇੱਥੇ ਆ ਕੇ ਸਕਿੱਲ ਸਿੱਖੇ ਆ। ਅਸੀਂ ਤੁਹਾਨੂੰ ਆਪਣੇ ਚੈਨਲ ਰਾਹੀਂ ਇਹ ਦੱਸਾਂਗੇ ਵੀ ਤੁਹਾਨੂੰ ਕਿਹੜੇ ਸਕਿੱਲ ਦੀ ਲੋੜ ਆ, ਕਿੱਦਾਂ ਤੁਸੀਂ ਬੈਟਰ ਵੇ ਨਾਲ ਗੁੱਡ ਮਨੀ ਕਮਾ ਸਕਦੇ ਆ। ਕਿਉਂਕਿ ਆਪਾਂ ਜਦੋਂ ਆਉਂਦੇ ਆ ਇੰਡੀਆ ਤੋਂ, ਆਪਣੇ 'ਚ ਐਕਸਾਈਟਮੈਂਟ ਹੁੰਦੀ ਆ ਵੀ ਆਪਾਂ ਕਿਸੇ ਵਧੀਆ ਏਜੰਟ ਨਾਲ ਸਲਾਹ ਕਰਦੇ ਆ ਵੀ ਸਾਨੂੰ ਇੱਥੇ ਦੀ ਫਾਈਲ ਲਗਾ ਕੇ ਦੇ ਜਾਂ ਅਸੀਂ ਆਹ ਕੰਟਰੀ ਜਾਣਾ ਚਾਹੁੰਦੇ ਆ। ਉਸ ਏਜੰਟ ਦਾ ਕੰਮ ਹੁੰਦਾ ਵੀ ਆਪਾਂ ਨੂੰ ਰਾਹ ਦਿਖਾਉਣਾ, ਵੀ ਆਪਣੇ ਵੀ ਇੱਥੇ ਵੀਜ਼ਾ ਲਵਾ ਕੇ ਵੀ ਏਅਰਪੋਰਟ ਤੱਕ ਤੁਹਾਨੂੰ ਛੱਡ ਦੇਣਾ। ਉਹ ਤੋਂ ਅੱਗੇ ਆਪਾਂ ਕੀ ਕਰਨਾ ਆ, ਕਿੱਦਾਂ ਜੌਬ ਕਰਨੀ ਆ, ਕਿਹੜੇ ਕਿਹੜੇ ਸਕਿੱਲ ਦੀ ਲੋੜ ਆ। ਤੇ ਆਪਾਂ ਇਹ ਚੀਜ਼ ਤੇ ਪੋਡਕਾਸਟ ਵੀ ਕਰਨ ਜਾ ਰਹੇ ਆ। ਸਾਡੇ ਭਾਜੀ ਹੁਣੀ ਆਲਰੇਡੀ ਇੱਥੇ 15 17 ਇਅਰਸ ਤੋਂ ਆਲਰੇਡੀ ਇੱਥੇ ਹੈਗੇ ਆ, ਆਪਾਂ ਨੂੰ ਉਹ ਵੀ ਦੱਸੂਗੇ। ਜਿੰਨਾ ਕੁ ਤੁਹਾਡੇ ਭਰਾ ਨੂੰ ਐਕਸਪੀਰੀਅੰਸ ਆ 7 8 ਇਅਰਸ ਦਾ, ਆਪਾਂ ਵੀ ਤੁਹਾਨੂੰ ਗਾਈਡ ਕਰ ਸਕਾਂਗੇ ਵੀ ਕਿਹੜੀ ਕਿਹੜੀ ਸਕਿੱਲ ਆਪਾਂ ਨੂੰ ਆਲਰੇਡੀ, ਲਾਈਕ ਇੱਥੇ ਮੋਟਰ ਮਕੈਨਿਕ ਹੋ ਗਿਆ, ਇਲੈਕਟ੍ਰੀਸ਼ੀਅਨ ਹੋ ਗਿਆ, ਜਾਂ ਤੁਹਾਡੇ ਕੋਲ ਕੋਈ ਗੁੱਡ ਡਰਾਈਵਿੰਗ ਦਾ ਐਕਸਪੀਰੀਅੰਸ ਆ, ਟਰੱਕਿੰਗ ਦਾ ਕੰਮ ਵੀ ਬਹੁਤ ਹੈਗਾ ਆ, ਜਾਂ ਮਾਈਨਿੰਗ ਦੇ ਵਿੱਚ ਵੀ ਹੋਰ ਵੀ ਕਾਫੀ ਸਕਿੱਲਸ ਹੈਗੇ ਆ। ਆਪਾਂ ਤੁਹਾਨੂੰ ਸਲੋਲੀ ਸਲੋਲੀ ਸਾਰੀਆਂ ਚੀਜ਼ਾਂ ਬਾਰੇ ਗਾਈਡ ਕਰਾਂਗੇ, ਜਾਂ ਤੁਹਾਨੂੰ ਕਿਹੜੀ ਸਟੱਡੀ ਕਰਨੀ ਚਾਹੀਦੀ ਆ, ਤੁਸੀਂ ਵੀਕਲੀ ਕਿਹੜੇ ਕੋਰਸ ਦੇ ਨਾਲ ਕਿੰਨਾ ਕਮਾ ਸਕਦੇ ਆ। ਕਿਉਂਕਿ ਜਦੋਂ ਆਪਾਂ ਨਾਰਮਲੀ ਆ ਜਾਂਦੇ ਹਾਂ, ਆਪਣੇ ਕੋਲ ਕੋਈ ਸਕਿੱਲ ਨਹੀਂ ਹੈਗਾ ਤੇ ਆਪਾਂ ਨੂੰ ਫਿਰ ਬੇਸਿਕ ਤੋਂ ਸਟਾਰਟ ਕਰਨਾ ਪੈਂਦਾ, ਵੀ ਜਿਹਦਾ ਆਪਾਂ ਨੂੰ ਬੇਸਿਕ ਹੀ ਪੇ ਰੇਟ ਮਿਲਦਾ ਆ। ਉਹਦੇ ਵਿੱਚ ਆਪਾਂ ਜੇ ਆਪਾਂ ਕੋਲ ਆਲਰੇਡੀ ਸਕਿੱਲ ਹੈਗਾ ਇੰਡੀਆ ਦੇ ਵਿੱਚ, ਆਪਾਂ ਆਲਰੇਡੀ ਟਾਈਮ ਉਹ ਚੀਜ਼ ਨੂੰ ਇਨਵੈਸਟ ਕਰਤਾ ਤੇ ਆਪਾਂ ਬਹੁਤ ਵਧੀਆ ਇਨਕਮ, ਜਾਣੀ ਕਿ ਆਪਾਂ ਸਟਾਰਟਿੰਗ ਦੇ ਵਿੱਚ ਹੀ ਵਧੀਆ ਪੈਕੇਜ ਲੈ ਸਕਦੇ ਕਿਸੇ ਤੋਂ ਵੀ, ਆਪਣੇ ਸਰਟੀਫਿਕੇਟ ਵਗੈਰਾ ਦਿਖਾ ਕੇ, ਆਪਣੀ ਸਟੱਡੀ ਦਿਖਾ ਕੇ, ਆਪਣੇ ਸਕਿੱਲ ਦਿਖਾ ਕੇ। ਕਿਉਂਕਿ ਉਹਦੇ ਨਾਲ ਆਪਾਂ ਨੂੰ ਇੱਕ ਤਾਂ ਜੌਬ ਛੇਤੀ ਮਿਲ ਜਾਂਦੀ ਆ ਤੇ ਨੰਬਰ ਸੈਕਿੰਡ ਤੇ ਆਪਣਾ ਪੇ ਰੇਟ ਵੀ ਕਾਫੀ ਅੱਛਾ ਹੁੰਦਾ ਆ ਐਜ਼ ਕੰਪੇਅਰ ਆਪਾਂ ਜੇ ਨਵੇਂ ਬੰਦੇ ਦੇ ਨਾਲ ਕੰਪੇਅਰ ਕਰੀਏ। ਤੇ ਪੰਜਾਬੀ ਵੀਰੋ, ਇੱਕ ਗੱਲ ਹੋਰ ਆ, ਕਿਉਂਕਿ ਹੁਣ ਕਾਫੀ ਜਣਿਆਂ ਨੂੰ ਲੱਗਦਾ ਹੁੰਦਾ, ਸਾਡਾ ਵੀ ਪਹਿਲਾਂ ਇਹ ਮੰਨਣਾ ਸੀ ਵੀ ਆਪਾਂ ਬਾਹਰ ਜਾਵਾਂਗੇ ਜਾਂ ਆਪਾਂ ਇਹ ਜੌਬ ਕਰ ਲਾਂਗੇ, ਅਸੀਂ ਗੁੱਡ ਕਮਾਈ ਕਰਾਂਗੇ ਆਪਾਂ, ਹਨਾ। ਹਰ ਇੱਕ ਦਾ ਸੁਪਨਾ ਹੁੰਦਾ ਆ ਅੱਗੇ ਵਧਣਾ ਵੀ ਮੇਰਾ ਫਿਊਚਰ ਬ੍ਰਾਈਟ ਹੋਵੇ, ਮੈਂ ਆਹ ਕਰਾਂ, ਇੱਦਾਂ ਕਰਾਂ। ਬਟ ਪਲੈਨਿੰਗ ਹਰ ਚੀਜ਼ ਦੀ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਆ, ਉਦੋਂ ਆਪਾਂ ਇਹ ਚੀਜ਼ਾਂ ਸੋਚਦੇ ਨਹੀਂ ਹੈਗੇ। ਬਟ ਹੁਣ ਆਪਣੇ ਕਾਫੀ ਮੁੰਡੇ ਆ ਚੁੱਕੇ ਆ, ਵੀਰ ਭੈਣ ਭਰਾ ਸਾਰੇ ਆ ਚੁੱਕੇ, ਹੁਣ ਆਪਾਂ ਗਾਈਡ ਕਰਦੇ ਪਏ ਆ। ਬਟ ਕੋਈ ਵੀ ਸੋਸ਼ਲ ਮੀਡੀਆ ਤੇ ਬਹੁਤ ਘੱਟ ਲੋਕੀ ਦੱਸਦੇ ਪਏ ਆ। ਸੋਸ਼ਲ ਮੀਡੀਆ ਤੇ ਆਪਾਂ ਸ਼ੋਅ ਕਰਦੇ ਆ ਵੀ ਹਾਂ ਬਈ ਆਪਣੇ ਕੋਲ ਆਹ ਚੀਜ਼ ਹੈ, ਇਦਾਂ ਚੀਜ਼ ਆ। ਸਟਰਗਲ ਨਹੀਂ ਪਤਾ ਕਿਸੇ ਨੂੰ ਵੀ ਕਿੰਨੀ ਆ ਤੇ ਪਲੱਸ ਕਿੰਨੇ ਘੰਟੇ ਕੋਈ ਕੰਮ ਕਰਦਾ ਪਿਆ। ਜੇ ਕੋਈ ਬੰਦਾ ਇੱਥੇ ਜੌਬ ਸਿੱਖ ਰਿਹਾ ਆ, ਤੁਸੀਂ ਇੱਥੇ ਜੇ ਕੋਈ ਕੰਮ ਸਿੱਖਣਾ, ਕੋਈ ਸਕਿੱਲ ਸਿੱਖਣਾ, ਉਹ ਵੀ ਈਜ਼ੀ ਨਹੀਂ ਹੈਗਾ, ਕਿਉਂਕਿ ਤੁਸੀਂ ਆਪਣੀ ਕੋਈ ਵੀ ਬੇਸਿਕ ਕੋਈ ਵੀ ਜੌਬ ਕਰਦੇ ਪਏ ਆਲਰੇਡੀ, ਉਹ ਛੱਡ ਨਹੀਂ ਸਕਦੇ, ਕਿਉਂਕਿ ਆਪਾਂ ਰਨ ਹੀ ਉਹ ਚੀਜ਼ ਨਾਲ ਕਰਦੇ ਹੁੰਦੇ ਆ ਵੀ ਆਪਣੇ ਕੋਲ ਕੋਈ ਵੀ ਜੌਬ ਆ, ਪਰ ਵੀਕ $100 ਦੀ ਆ, $1500 ਦੀ ਆ, ਆਪਾਂ ਉਹਦੇ ਨਾਲ ਆਪਣਾ ਘਰ ਪਰਿਵਾਰ ਚਲਾਉਂਦੇ ਹੁੰਦੇ ਆ। ਜਾਂ ਮੰਨ ਕੇ ਚੱਲੋ ਨਾ, ਹਰ ਇੱਕ ਦਾ ਆਪਣਾ ਵੱਖਰਾ ਵੱਖਰਾ ਸਿਸਟਮ ਹੁੰਦਾ। ਤਾਂ ਕਰਕੇ ਜਦੋਂ ਆਪਾਂ ਕੋਈ ਜੌਬ ਸਿੱਖਦੇ ਆ, ਉਹਦੇ ਆਪਾਂ ਨੂੰ ਕੋਈ ਪੇ ਨਹੀਂ ਕਰਨਾ ਚਾਹੂਗਾ। ਮੰਨ ਕੇ ਚੱਲੋ ਤੁਸੀਂ ਕਿਸ ਨਵੇਂ ਆ, ਤੁਸੀਂ ਕਿਤੇ ਕੰਮ ਸਿੱਖਣ ਜਾ ਰਹੇ ਆ, ਆਪਾਂ ਨੂੰ ਉਹਦਾ ਕੋਈ ਪੇ ਨਹੀਂ ਕਰੂਗਾ। ਇੱਥੇ ਆ ਕੇ ਸਕਿੱਲ ਸਿੱਖਣਾ, ਸਿੱਖਦੇ ਆ ਬਹੁਤ ਵੀਰ ਭੈਣ ਭਰਾ, ਬਟ ਉਹਦੇ ਵਿੱਚ ਤੁਹਾਨੂੰ ਟਾਈਮ ਇਨਵੈਸਟ ਕਰਨਾ ਪੈਂਦਾ, ਜਿਹੜਾ ਕਿ ਇੱਥੇ ਟਾਈਮ ਨਹੀਂ ਹੈਗਾ, ਕਿਉਂਕਿ ਲਾਈਫ ਇੱਥੇ ਬਹੁਤ ਹੀ ਫਾਸਟ ਆ। ਬਟ ਜੇ ਤੁਸੀਂ ਐਫਰਟ ਲਾਓਗੇ, ਸਿੱਖ ਸਕਦੇ। ਮੈਂ ਵੀ ਸਟਿਲ ਕੋਈ ਹੁਣ ਸਕਿੱਲ ਸਿੱਖਦਾ ਪਿਆ। ਮੇਰਾ ਲਾਈਕ ਤੁਹਾਡਾ ਕਿਸੇ ਵੀ ਚੀਜ਼ 'ਚ ਇੰਟਰਸਟ ਆ, ਪਹਿਲੀ ਗੱਲ ਤਾਂ ਆਪਣਾ ਇੰਟਰਸਟ ਬਣਾਓ ਵੀ ਮੇਰਾ ਮੋਟਰ ਮਕੈਨਿਕ 'ਚ ਇੰਟਰਸਟ ਆ, ਜਾਂ ਮੈਂ ਕਾਰਪੈਂਟਰੀ ਵਗੈਰਾ ਕਰ ਸਕਦਾ, ਜਾਂ ਮੈਂ ਹੈਲਥ ਬਾਰੇ ਲੋਕਾਂ ਨੂੰ ਦੱਸ ਸਕਦਾ, ਵੀ ਮੈਂ ਟ੍ਰੇਨਿੰਗ ਦੇ ਸਕਦਾ, ਜਾਂ ਤੁਹਾਨੂੰ ਜਿੱਦਾਂ ਲਾਈਕ ਮੈਨੂੰ ਗੱਡੀਆਂ ਦਾ ਬਹੁਤ ਸ਼ੌਂਕ ਆ ਤੇ ਮੈਂ ਗੱਡੀਆਂ ਬਾਰੇ ਦੱਸ ਸਕਦਾ ਆ ਵੀ, ਜਾਂ ਮੈਂ ਕੋਈ ਗੱਡੀ ਦੀ ਮਕੈਨਿਕੀ ਵਗੈਰਾ, ਇਲੈਕਟ੍ਰੀਸ਼ਨ ਦਾ, ਇੰਟੀਰੀਅਰ ਦਾ ਕੰਮ ਕਰਦਾ ਪਿਆ, ਟਿੰਟਿੰਗ ਦਾ ਕੰਮ ਕਰਦਾ ਪਿਆ। ਕੁਛ ਵੀ ਤੁਹਾਡੇ ਕੋਲ ਸਕਿੱਲ ਹੈਗਾ ਆ, ਉਹਦੇ ਨਾਲ ਤੁਹਾਡੀ ਅਰਨਿੰਗ ਕਾਫੀ ਅਪ ਜਾ ਸਕਦੀ ਆ। ਤਾਂ ਕਰਕੇ ਮੈਂ ਤੁਹਾਨੂੰ ਇਹੀ ਸੁਜੈਸ਼ਨ ਦਿੰਦਾ ਆ ਵੀ ਪਲੀਜ਼ ਪਹਿਲਾਂ ਤਾਂ ਮੇਰਾ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ, ਕਿਉਂਕਿ ਕਾਫੀ ਕੰਮ ਆਉਣ ਵਾਲੀਆਂ ਚੀਜ਼ਾਂ ਆ। ਜੇ ਆਪਾਂ ਇਹਨਾਂ ਬਾਰੇ ਥੋੜਾ ਵੀ ਧਿਆਨ ਦਵਾਂਗੇ, 6 ਮਹੀਨੇ, 8 ਮਹੀਨੇ ਕਿਤੇ ਕੰਮ ਸਿੱਖਾਂਗੇ, ਸਕਿੱਲ ਸਿੱਖਾਂਗੇ, ਤੁਹਾਨੂੰ ਦੱਸਾਂਗੇ ਡਿਮਾਂਡਿੰਗ ਵਿੱਚ ਕਿਹੜੀ ਚੀਜ਼ ਚੱਲਦੀ ਪਈ ਆ, ਤੇ ਕਾਫੀ ਤੁਹਾਨੂੰ ਉਹਦੇ ਨਾਲ ਹੈਲਪ ਹੋਊਗੀ। ਬਾਕੀ ਕਮੈਂਟ ਕਰਕੇ ਮੇਰੇ ਚੈਨਲ ਦੇ ਉੱਤੇ ਪਲੀਜ਼ ਦੱਸੋ ਜੇ ਤੁਹਾਨੂੰ ਕਿਸੇ ਚੀਜ਼ ਬਾਰੇ ਵੀ ਜਾਣਕਾਰੀ ਚਾਹੀਦੀ ਆ। ਆਪਾਂ ਟਰਾਈ ਕਰਾਂਗੇ ਆਪਣੇ ਨੈਕਸਟ ਬਲੌਗ ਵਿੱਚ ਉਹਨਾਂ ਸਾਰੇ ਜਾਣੇ ਨੂੰ, ਮੇਰੇ ਵੀਰ ਭੈਣ ਭਰਾਵਾਂ ਨੂੰ ਆਪਾਂ ਜਵਾਬ ਦਈਏ ਵੀ ਤੁਹਾਨੂੰ ਆਪਾਂ ਹੈਲਪ ਕਰ ਸਕੀਏ ਸਟੱਡੀ ਬਾਰੇ। Thank you so much for watching my video and please subscribe and share my channel ਨਵੀਆਂ ਨਵੀਆਂ ਅਪਡੇਟਸ ਲਈ। ਐਂਡ ਜੇ ਕਿਸੇ ਵੀਰ ਭੈਣ ਭਰਾ ਨੂੰ ਪੰਜਾਬੀ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਪਲੀਜ਼ ਕਮੈਂਟ ਕਰੋ ਇਨਬਾਕਸ ਵਿੱਚ, ਆਪਾਂ ਉਹਨੂੰ ਹਿੰਦੀ ਵਿੱਚ ਜਾਂ ਇੰਗਲਿਸ਼ ਵਿੱਚ ਟਰਾਈ ਕਰਾਂਗੇ ਵੱਧ ਤੋਂ ਵੱਧ ਦੱਸਣ ਦਾ, ਵੀ ਜੇ ਕਿਸੇ ਨੂੰ ਵੀ ਕਿਸੇ ਹੈਲਪ ਦੀ ਲੋੜ ਆ। Thank you so much for watching my video.